ਮਿਨੀ ਪੰਜਾਬ ਵਜੋਂ ਜਾਣੇ ਜਾਂਦੇ ਕੈਨੇਡਾ ਦੇ ਸਰੀ ਸ਼ਹਿਰ ਦੀ ਅਠਾਸੀ ਐਵਨਿਊ ਸਥਿਤ ਬੇਅਰ ਕ੍ਰੀਕ ਪਾਰਕ ਦੇ ਆਰਟ ਸੈਂਟਰ ਵਿਖੇ ਧਨੋਆ ਐਂਟਰਟੇਨਮੈਂਟ ਵੱਲੋਂ ਸਥਾਨਕ ਪੰਜਾਬੀ ਭਾਈਚਾਰੇ ਦੇ ਸਹਿਯੋਗ ਨਾਲ ਇੱਕ ਸੁਰ ਮੇਲੇ ਦਾ ਆਯੋਜਨ ਕਰਵਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਪੁੱਜੇ ਪੰਜਾਬੀ ਭਾਈਚਾਰੇ ਦੇ ਲੋਕਾਂ ਨੇ ਸ਼ਿਰਕਤ ਕਰਕੇ ਮੇਲੇ ਦਾ ਖੂਬ ਆਨੰਦ ਮਾਣਿਆ। ਕੈਨੇਡਾ ਦੇ ਸਰੀ ਸ਼ਹਿਰ ਵਿੱਚ ਬੇਅਰ ਕ੍ਰੀਕ ਪਾਰਕ ਦੇ ਆਰਟ ਸੈਂਟਰ ਵਿਖੇ ਧਨੋਆ ਐਂਟਰਟੇਨਮੈਂਟ ਵੱਲੋਂ ਸ਼ਾਨਦਾਰ ਸੁਰ ਮੇਲਾ ਕਰਵਾਇਆ ਗਿਆ, ਜਿਸ ਵਿੱਚ ਮਸ਼ਹੂਰ ਪੰਜਾਬੀ ਗਾਇਕ ਕੁਲਵਿੰਦਰ ਧਨੋਆ ਸਮੇਤ ਵੱਖ-ਵੱਖ ਪੰਜਾਬੀ ਕਲਾਕਾਰਾਂ ਨੇ ਆਪਣੀ ਕਲਾ ਦੇ ਜੌਹਰ ਦਿਖਾਏ। ਇਸ ਸੁਰਮੇਲੇ ਦੀ ਸ਼ੁਰੂਆਤ ਉੱਭਰਦੀ ਉਮਰ ਦੇ ਗਾਇਕ ਅਰਜਨ ਢਿੱਲੋਂ ਵੱਲੋਂ ਇੱਕ ਧਾਰਮਿਕ ਗੀਤ ਦੇ ਨਾਲ ਕੀਤੀ ਗਈ। ਇਸ ਮਗਰੋਂ ਨੌਜਵਾਨ ਗਾਇਕ ਆਕਾਸ਼ਦੀਪ ਅਤੇ ਉੱਘੀ ਗਾਇਕਾ ਕੌਰ ਮਨਦੀਪ ਨੇ ਆਪਣੇ ਚੋਣਵੇਂ ਗੀਤਾਂ ਦੀ ਪੇਸ਼ਕਾਰੀ ਕਰਕੇ ਹਾਲ ਵਿੱਚ ਮੌਜੂਦ ਦਰਸ਼ਕਾਂ ਵਿੱਚ ਬੱਲੇ-ਬੱਲੇ ਕਰਵਾ ਦਿੱਤੀ। ਦੌਰਾਨ ਕੌਰ ਮਨਦੀਪ ਵੱਲੋਂ ਜਦੋਂ ਲੰਬੀ ਹੇਕ ਦੇ ਨਾਲ ਮਿਰਜ਼ਾ ਅਤੇ ਜੁਗਨੀ ਪੇਸ਼ ਕੀਤੇ ਗਏ ਤਾਂ ਪੂਰਾ ਹਾਲ ਤਾੜੀਆਂ ਦੇ ਨਾਲ ਗੂੰਜ ਉੱਠਿਆ। ਇਸ ਤੋਂ ਬਾਅਦ ਉੱਘੇ ਪੰਜਾਬੀ ਗਾਇਕ ਕੁਲਵਿੰਦਰ ਧਨੋਆ ਅਤੇ ਉਹਨਾਂ ਦੀ ਸਾਥੀ ਕਲਾਕਾਰ ਹੁਸਨਪ੍ਰੀਤ ਨੇ ਆਪਣੇ ਚੋਣਵੇਂ ਗੀਤਾਂ ਦੀ ਝੜੀ ਲਗਾ ਦਿੱਤੀ, ਜਿਸ ਤੋਂ ਬਾਅਦ ਮੇਲੇ ਦਾ ਮਾਹੌਲ ਹੋਰ ਵੀ ਜ਼ਿਆਦਾ ਰੰਗੀਨ ਹੋ ਗਿਆ। ਇਸ ਮੌਕੇ ਮੇਲੇ ਵਿੱਚ ਆਏ ਲੋਕਾਂ ਨੇ ਧਨੋਆ ਐਂਟਰਟੇਨਮੈਂਟ ਵੱਲੋਂ ਕਰਵਾਏ ਗਏ ਇਸ ਮੇਲੇ ਦੀਆਂ ਜੰਮ ਕੇ ਤਾਰੀਫਾਂ ਕੀਤੀਆਂ ਅਤੇ ਆਖਿਆ ਕਿ ਇਸ ਮੇਲੇ ਵਿੱਚ ਸਰੀ ਦੇ ਵੱਡੀ ਗਿਣਤੀ ਵਿੱਚ ਪੰਜਾਬੀ ਭਾਈਚਾਰੇ ਵੱਲੋਂ ਖੂਬ ਆਨੰਦ ਮਾਣਿਆ ਗਿਆ।
ਹਮਦਰਦ ਟੀਵੀ ਦੇਖ ਰਹੇ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਇੱਥੇ ਧਨੋਆ ਸਾਹਿਬ ਦਾ ਅੱਜ ਪ੍ਰੋਗਰਾਮ ਬਹੁਤ ਹੀ ਕਾਮਯਾਬ ਰਿਹਾ, ਬੜਾ ਹੀ ਲੋਕਾਂ ਨੇ ਇੰਜੋਏ ਕੀਤਾ, ਬੜੀ ਧੂਮ-ਧਾਮ ਨਾਲ ਲੋਕਾਂ ਨੇ ਇੱਥੇ ਆ ਕੇ ਅਹ, ਸ਼- ਅਹ, ਸ਼ਿਰਕਤ ਕੀਤੀ ਤੇ ਇੰਨਾ ਇੰਜੋਏ ਕੀਤਾ ਨਾ, ਤੇ ਬ- ਇਹ ਇੱਕ ਮਿਸਾਲ ਬਣ ਗਈ। ਬੇਅਰ ਕ੍ਰੀਕ ਦੇ ਵਿੱਚ ਸ਼ੋਅ ਹੋਇਆ ਸੀ, ਬੜਾ ਹੀ ਕਾਮਯਾਬ ਸ਼ੋਅ ਆ। Thank you.
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਧੰਨਵਾਦ ਆ ਹਮਦਰਦ ਟੀਵੀ ਵਾਲਿਆਂ ਦਾ, ਜਿਨ੍ਹਾਂ ਸਰੋਤਿਆਂ ਦਾ, ਸਾਰਿਆਂ ਨੇ ਇੱਥੇ ਦੇਖਣ ਆਏ ਆ ਤਾਂ ਨਾਲ ਆਪਣੇ ਕੁਲਵਿੰਦਰ ਧਨੋਏ ਦਾ ਸ਼ੋਅ ਦੇ ਨਾਲ ਐਂਟਰਟੇਨਮੈਂਟ ਕਰ ਰਹੇ ਆ ਸਾਰੇ, ਆਪਣੇ ਇੰਜੋਇਮੈਂਟ। ਸਾਰਿਆਂ ਦਾ ਪੰਜਾਬ ਵਾਲਾ ਮਾਹੌਲ ਬਣਿਆ, ਸੱਭਿਆਚਾਰਕ, ਚੜ੍ਹਦਾ ਪੰਜਾਬ ਤਾਂ ਲਹਿੰਦਾ ਪੰਜਾਬ, ਸਾਰੇ ਅੱਜ ਇਕੱਠੇ ਹੋਏ ਆ ਭਰਾ। ਪਾਰਕਾਂ ਦੇ ਵਿੱਚ ਜਗ੍ਹਾ ਨਹੀਂ ਮਿਲ ਰਹੀ ਪਾਰਕ ਲਾਉਣ ਨੂੰ, ਅੰਦਰ ਹਾਏ ਹਾਏ ਹੋ ਰਹੀ ਆ।
ਵਾਹ ਵਾਹ ਵਾਹ।
ਮੇਲੇ ਦੇ ਆਖਰ ਵਿੱਚ ਮੇਲੇ ਦੇ ਪ੍ਰਬੰਧਕਾਂ ਵੱਲੋਂ ਸਮੂਹ ਕਲਾਕਾਰਾਂ ਦੇ ਨਾਲ-ਨਾਲ ਮੇਲੇ ਵਿੱਚ ਆਏ ਦਰਸ਼ਕਾਂ ਦਾ ਧੰਨਵਾਦ ਕੀਤਾ ਗਿਆ। vancouver ਤੋਂ ਮਲਕੀਤ ਸਿੰਘ ਦੀ ਰਿਪੋਰਟ, Hamdard T V.
Hamdard T V ਲਈ vancouver ਤੋਂ ਮਲਕੀਤ ਸਿੰਘ।